ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਅੱਜ ਕਰਤੀ ਹੈ ਟਾਈਮ ਨਾਲ ਹੀ ਵਲੌਗ ਦੀ ਸਟਾਰਟਿੰਗ, ਮਤਲਬ 8:30 ਵੱਜ ਗਏ ਹੋਣਗੇ। 8:30 ਹੋ ਗਏ, 9 ਹੋ ਗਏ? 9 ਵੱਜ ਗਏ ਬਈ, ਫਿਰ ਵੀ 2 ਘੰਟੇ ਲੇਟ ਆ। ਵੈਸੇ ਮੈਂ ਤੁਹਾਨੂੰ 7 ਵਜੇ ਕਿਹਾ ਸੀਗਾ। ਤੇ ਉੱਠਣ ਸਾਰ ਬਈ ਜਿਹੜੀਆਂ ਚਾਰ ਟੋਕਰੀਆਂ ਘਟਦੀਆਂ ਸੀ ਆਪਣੀਆਂ ਹਨਾ, ਉਹ ਚਾਰੇ ਟੋਕਰੀਆਂ ਵੀ ਲਿਆਂਦੀਆਂ ਆਪਾਂ। ਇਹ ਆਪਾਂ ਨੂੰ ਸਿਰਫ ਮਤਲਬ ਚਾਰ ਹੀ ਪੀਸ ਪਏ ਸੀ ਤੇ ਪਿੰਡੋਂ ਹੀ ਹੱਲ ਹੋ ਗਿਆ ਆਪਣਾ ਹਨਾ। ਇਹ ਟੋਕਰੀਆਂ ਵੀ ਆਪਣੇ ਵਧੀਆ ਕੰਮ ਆ ਜਾਣਗੀਆਂ, ਨਾ ਕੋਈ ਗੱਟਾ, ਨਾ ਕੋਈ ਮਿੱਟੀ, ਨਾ ਕੋਈ ਕਾਗਜ਼, ਸਿੱਧਾ ਵਿੱਚ ਪਾਓ ਰੇਤਾ ਤੇ ਕਬੂਤਰਾਂ ਥੱਲੇ ਰੱਖੋ ਹਨਾ। ਚਾਰ ਪੀਸ ਇਹਦੇ ਲਿਆਂਦੇ ਤੇ ਬਸ ਕਰਦੇ ਆ ਸਟਾਰਟ ਬਈ ਕੰਮ ਹਨਾ। ਸਾਰੀਆਂ ਟੋਕਰੀਆਂ ਲਾ ਕੇ ਗੱਟੇ ਗੁੱਟੇ ਰੱਖਦੇ ਆ ਤੇ ਘਰੇ ਲੱਕੜ ਵਾਲੇ ਮਿਸਤਰੀਆਂ ਨੂੰ ਵੀ ਸੱਦ ਕੇ ਲਿਆਉਣਾ, ਮੈਂ ਵੀ ਕਹਿਣਾ ਵੀ ਆਓ ਬਾਈ ਬਣੇ ਹਨਾ, ਤੇ ਫੱਟੀਆਂ ਫੁੱਟੀਆਂ ਪਾ ਕੇ ਦਿਓ, ਫੇਰ ਹੀ ਕੰਮ ਚੱਲੂ। ਤੇ ਉਹਤੋਂ ਬਾਅਦ ਜੋੜੀਆਂ ਛੱਡ ਕੇ ਫਿਰ ਨਵੀਆਂ ਜੋੜੀਆਂ ਲਿਆਵਾਂਗੇ ਘਰੋਂ, ਉਹ ਲਾਵਾਂਗੇ। ਫਿਰ ਜਦੋਂ ਸਾਰੀਆਂ ਜੋੜੀਆਂ ਸੈੱਟ ਵੈਟ ਹੋਊਗੀਆਂ, ਜਿੰਨੀਆਂ ਐਕਸਟਰਾ ਜੋੜੀਆਂ ਉਹ ਇੱਕ ਪਾਸੇ ਛੱਡ ਦਿਆਂਗੇ ਬੱਚੇ ਪਲਾਉਣ ਵਾਸਤੇ। ਠੀਕ ਹੈ ਕਿ ਨਹੀਂ? ਓਕੇ ਦਾ ਨਹੀਂ?
ਓਕੇ ਜੀ।
ਤੂੜੀ 'ਚ ਵੜੇਗਾ ਭੱਜ ਕੇ? ਬਿੱਲਾ ਬੈਠਾ ਸੀ, ਬਿੱਲਾ ਫੜ ਕੇ ਲਿਆ, ਮਾਰ ਕੇ ਖਾਵਾਂਗੇ। ਇਹ ਤਾਂ ਖਤਮ ਆ ਜੀ, ਟੁੱਟੀ ਪਈ ਹੈ। ਹੈਂ?
ਮਹਿੰਗੀ ਟੋਕਰੀ।
ਆ ਉਹਦੇ ਨਾਲ ਦੀ ਜਿਹੜੀ ਛੱਡ ਗਿਆ ਉੱਥੇ ਨਾ। ਹਾਂਜੀ, ਕਿਆ ਚੱਲ ਰਿਹਾ ਹੈ ਜੀ?
ਮਿੱਟੀ ਚੱਲ ਰਹੀ, ਮਿੱਟੀ।
ਵਾਓ, ਇਹ ਐਂ ਲੱਗਦਾ ਐਵੇਂ ਸੇਲ, ਸੇਲ, ਸੇਲ। ਕੋਲੀ 100 ਦੀਆਂ, ਊਂ ਤਾਂ ਤਿੰਨ ਮਿਲਦੀਆਂ ਆ, ਪਰ ਅਸੀਂ ਤੁਹਾਨੂੰ ਪਤਾ ਸਾਡਾ ਹੈਂ?
ਮਿੱਟੀ ਪਾਉਣੀ ਕਿੰਨੀ ਕੁ?
ਮਿੱਟੀ ਵੱਤ ਵੱਤ ਦੀ ਪਾਉਣੀ ਹੈ ਵੀ ਇਹਨਾਂ ਦਾ ਬੈਲੈਂਸ ਬਣ ਜੇ, ਵੀ ਕਬੂਤਰ ਦੇ ਭਾਰ ਨਾਲ ਇਹ ਆਏਂ ਆਏਂ ਨਾ ਹੋਵੇ, ਡਿਸਬੈਲੈਂਸ ਨਾ ਹੋਵੇ।
ਸਾਹਮਣੇ ਆਹ ਪਲੇਟ ਭਰਤੀ ਮੈਂ।
ਹਾਂ, ਤੇ ਆਹ ਮਾਰੀ ਵਿੱਚ ਇਹਦੇ ਜੱਬ ਦੇ ਨੇ।
ਇਹ ਦੱਸ, ਬੈਲੈਂਸ ਬਣ ਗਿਆ ਦਾ?
ਮੇਰੇ ਹਿਸਾਬ ਨਾਲ ਤਾਂ ਬਣ ਗਿਆ। ਕੰਨੀ ਨੱਪ ਕੇ ਵੇਖ ਨਾ ਕਿਸੇ ਪਾਸੇ ਕਬੂਤਰ ਦੇ ਵੇਟ ਜਿੰਨੀ।
ਮੈਂ ਵੇਟ ਮੇਰੇ ਬਰੋਬਰ ਹੀ ਹੈ ਨਾ।
ਹੈਂ? ਕਬੂਤਰ ਸਹੀ ਹੈ ਨਾ?
ਲੈ ਵੀ ਸਹੀ ਹੈ। ਇੱਥੋਂ ਵਿੰਗੀ ਹੋ ਰਹੀ ਹੈ।
ਬਸ, ਬਸ ਸਹੀ ਹੈ, ਸਹੀ ਹੈ, ਇੰਨੀ ਨਹੀਂ ਚਾਹੀਦੀ ਆਪਾਂ ਨੂੰ। ਤੇ ਹਾਂ, ਕੰਮ ਥੋੜਾ ਹੀ ਆ, ਆਜੂਗਾ ਲੋਟ ਬਸ।
ਥੋੜਾ ਕੰਮ ਆਪਣਾ ਪਤਾ।
ਮਿੱਟੀ ਥੋੜੀ ਛਾਣਨੀ ਪਊਗੀ ਆਪਾਂ ਨੂੰ, ਕੋਈ ਬਾਹਲਾ ਉਹ ਸੀਨ ਹੈ ਨਹੀਂਗਾ। ਹਾਂ, ਉਹ ਇਧਰੋਂ ਬਾਹਲੇ ਘੈਂਟ ਲੱਗੀ ਜਾਂਦੇ ਆ ਓਏ ਪਏ। ਐਂ ਲੱਗੇ ਸੇਲ, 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 100 ਦੇ ਦੋ, 100 ਦੇ ਦੋ। ਊਂ ਤਾਂ ਤਿੰਨਾਂ ਦੇ, ਪਰ ਸਾਡਾ ਮਾਰਕਾ ਲੱਗ ਗਿਆ ਨਾ, ਤਾਂ ਕਰਕੇ ਥੋੜਾ ਜਿਹਾ ਕੋਸਟਲੀ ਹੋ ਗਿਆ ਕੰਮ। ਲਓ ਜੀ, ਪਾ ਲਈਏ ਸਾਰਿਆਂ 'ਚ ਮਿੱਟੀ, ਸਾਰਿਆਂ 'ਚ ਗੱਟੇ ਗੁੱਟੇ ਚਾ ਕੇ ਲਾਤੇ ਇੱਕ ਨੰਬਰ। ਕਲੋਜ਼ ਅਪ ਸ਼ਾਟ ਵੀ ਦੇਵਾਂਗੇ, ਦੂਰੋਂ ਵੀ ਦੇਵਾਂਗੇ, ਅਲਟਰਾ ਵਾਈਡ ਸ਼ਾਟ ਵੀ ਦੇਵਾਂਗੇ, ਸਾਰਾ ਸੀਨ ਤੁਹਾਨੂੰ ਦਿਖਾਵਾਂਗੇ ਵੀ ਕੀ ਬਣੂਗਾ, ਠੀਕ ਹੈ ਕਿ ਨਹੀਂ? ਬਸ ਆਹ ਪਾ ਕੇ ਮਿੱਟੀ ਨਾਲ ਦੀ ਨਾਲ ਸਾਰੇ ਰੱਖਣਾ, ਜਚਾ ਦੇਣੇ ਆ। ਅੱਛਾ, ਅੰਦਰੋਂ ਫੜ ਫੜ ਕੇ ਬਸ ਇੱਥੋਂ ਜਚਾਈ ਚੱਲਾਂ ਹਨਾ ਇਹਨਾਂ ਨੂੰ ਮੈਂ। ਇਹ ਪਹਿਲਾਂ ਥੱਲੇ ਤੋਂ ਰੱਖਣ ਲੱਗਾ ਗਿਆ ਆਪਾਂ।
ਇੱਥੇ ਰੱਖ ਦੇ ਨਾ।
ਹਾਂ, ਇੱਥੇ ਰੱਖ ਲਾ ਕਰਾਂ।
ਹੱਥ ਲਿਬੜੇ ਵਾਲੇ, ਕੰਧਾਂ ਲਿਬੜੀਆਂ, ਪਹਿਲਾਂ ਸਾਫ਼ ਕਰ ਲਾ।
ਇਹ ਗੱਲ ਵੀ ਸਿਆਣੀ ਤੇਰੀ ਹਨਾ। ਘਰ ਇੱਧਰੋਂ ਵੀਡੀਓ ਸ਼ੂਟ ਕੋਈ ਨਹੀਂ ਫੜਦਾ, ਕੋਈ ਦਿੱਕਤ ਨਹੀਂ, ਧੋ ਲਾਂਗੇ ਆਪਾਂ ਫੋਨ ਦਾ।
ਚੱਲ ਫਿਰ।
ਵਾਟਰ ਪ੍ਰੂਫ ਆ ਭਾਈ।
ਬੈਂਟਰ।
ਵਾਹਿਗੁਰੂ, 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 ਵਾਹਿਗੁਰੂ। ਲਾਈਟ ਮੱਥੇ ਲਾ।
ਸਿਰ ਤੇ ਨਾ ਵੱਜੇ ਪਤਾ ਨਹੀਂ।
ਹੈਂ?
ਸਿਰ ਤੇ ਨਾ ਵੱਜੇ।
ਨਹੀਂ।
ਹਾਂ। ਕਿਤੇ ਬਾਹਲੀ, ਕਿਤੇ ਬਾਹਲੀ ਮੱਥੇ ਲੱਗ ਜੇ।
ਗਰਮੀ ਹੈ। ਲੈ, ਰੱਖਿਆ ਗਿਆ।
ਹਾਂਜੀ, ਓਕੇ ਰਿਪੋਰਟ ਹੋ ਗਈ।
ਐਡੇ ਹੀ ਕੇਸ ਸੀ। ਉਹ ਦੋ ਗੋਲ ਵੀ ਲਿਆ।
ਤਾਂ ਰੱਖਣੇ ਆ?
ਤਾਂ ਗੋਲ ਰੱਖਾਂਗੇ। ਦੂਜੇ ਪਾਸੇ ਵੀ ਲਿਆ ਚੱਕ ਕੇ, ਕੋਈ ਦਿੱਕਤ ਨਹੀਂ ਆਈ।
ਲੈ ਫਿਰ। ਲਓ ਜੀ, ਇੱਕ ਗੋਲਾ
ਗੋਲ ਆਊਗੀ ਇਹਦੇ ਚ, ਲਿਆ ਚੱਕ ਕੇ।
ਲਿਆਉਣਾ।
ਰੱਖ ਦਾਂਗੇ ਆਪਾਂ।
ਤੇ ਗੋਲ ਤਾਂ ਨਾ ਚੌਰਸ ਥੱਲੇ। ਜੜੈਣ ਦਾ ਜੜੈਣ।
ਜੜੈਣ।
ਤੇ ਇਹ ਕਿਹੜੇ ਪਾਸੇ, ਇੱਧਰ ਹੀ ਜੋੜੇ ਦੇਣਾ ਕਿ ਐ ਨਾਲ ਕਰਕੇ ਲੱਗੇ?
ਸੈਂਟਰ ਕਰਕੇ ਲਾ ਦੇਣਾ।
ਐ ਐ।
ਹਾਂ, ਸੈਂਟਰ ਸਹੀ ਰਹੂਗਾ। ਓਕੇ ਰਿਪੋਰਟ ਆ, ਜਚ ਗਿਆ ਕੰਮ।
ਹੈ?
ਜਚ ਗਿਆ ਕੰਮ।
ਇਦੂੰ ਤੇ ਕੁਝ ਨਹੀਂ?
ਨਾ।
ਲੱਗ ਗਈ ਸਿਰਾ?
ਇਦੂੰ ਤੇ ਸਿਆਣ ਮਿਸਤਰੀ ਕਲਾ।
ਇਦੂੰ ਸਿਆਣ ਮਿਸਤਰੀ ਹੈ? ਖੁੱਡੇ ਢਾਹ ਕੇ ਪਾਉਣੇ ਨੇ?
ਦੁਬਾਰੇ ਪਾਵਾਂਗੇ।
ਠੀਕ ਹੈ, ਓਕੇ। ਬਈ ਇੱਧਰਲੇ ਪਾਸੇ ਵੀ ਰੱਖੀ ਹੋਣੇ ਸੀ, ਨਿਬੇੜ ਗਏ ਕੰਮ। ਪਹਿਲਾਂ ਤਾਂ ਆਪਰੇਸ਼ਨ ਥੀਏਟਰ ਵਾਲੀਆਂ ਲਾਈਟਾਂ ਬੰਦ ਕਰ ਗਏ ਆਪਾਂ, ਸਾਰੀਆਂ ਆਪਣੀਆਂ ਜਗਦੀਆਂ ਹੀ ਰਹਿੰਦੀਆਂ। ਆ ਗਿਆ ਰਾਮੀ। ਗਰਮੀ ਯਾਰ ਫੇਰ ਕਿਵੇਂ ਵੱਧ ਗਈ ਕਿ ਫੇਰ ਲੋ ਆਉਣ ਵਾਲੀ ਹੈ?
ਆਪ ਤਾਂ ਸਰੀਰ ਨਹੀਂ ਕੰਮ ਕਰ ਰਿਹਾ, ਗਰਮੀ
ਗਰਮੀ ਤਾਂ ਕੀ ਆ, ਜੇ ਗੱਲ ਸਹੀ ਆ। ਆਪ ਜਮਾਂ ਖਤਮ ਹੋਈ ਪਈ ਕਹਾਣੀ ਸਾਡੀ। ਬਸ ਬਲਜੀਤ ਨੂੰ ਡੈਡ ਹੈ ਜੀ, ਖਤਮ ਹੈ। ਸਾਰੀਆਂ ਟੋਕਰੀਆਂ, ਮਤਲਬ ਸਾਰੇ ਕਬੂਤਰਾਂ ਦੇ ਨੈਸਟ ਆਪਾਂ ਜਚਾ ਤੇ ਅੰਦਰ ਲੈ ਕੇ ਪ੍ਰਭੂ ਦਾ ਨਾਮ। ਤੇ ਬਸ ਇਦੂੰ ਅਗਲਾ ਸਟੈਪ ਤੁਹਾਨੂੰ ਪਤਾ ਹੀ ਹੈ, ਜੇ ਮਿਸਤਰੀ ਵਰਗੇ ਆ ਗਏ ਆਪਣੇ ਹਨਾ, ਫਿਰ ਤਾਂ ਆਪਾਂ ਕੀ ਕਹਿੰਦੇ ਹੁੰਦੇ ਆ, ਉਹ ਫੱਟੀਆਂ ਲਵਾ ਲਾਂਗੇ ਪਹਿਲਾਂ। ਜੇ ਮਿਸਤਰੀ ਵਰਗੇ ਅੱਜ ਨਾ ਆਏ ਹਨਾ, ਤੇ ਫਿਰ ਆਪਾਂ ਫੱਟੀਆਂ ਨਹੀਂ ਲਵਾਉਂਦੇ, ਫਿਰ ਆਪਾਂ ਬਸ ਸਿੱਧੀਆਂ ਜੋੜੀਆਂ ਹੀ ਲਾਉਣ ਦੀ ਤਿਆਰੀ ਕਰਾਂਗੇ। ਓਕੇ ਹੋ ਗਈ ਰਿਪੋਰਟ? ਸਾਰੀਆਂ ਧਰਤੀਆਂ ਵਿੱਚ ਪੂਰੇ ਖੁੱਲ੍ਹੇ ਖੁੱਲ੍ਹੇ ਆਲ੍ਹਣੇ, ਖੁੱਲ੍ਹੇ ਖੁੱਲ੍ਹੇ ਰੱਖਣੇ, ਐਵਰੀਥਿੰਗ is open open ਕਬੂਤਰਾਂ ਲਈ। ਛੇ ਦੀਆਂ ਛੇ ਜੋੜੀਆਂ ਤਾਂ ਐਂ ਛੱਡ ਦਾਂਗੇ, ਫਿਰ ਇਹਨਾਂ 'ਚ ਛੇ ਜੋੜੀਆਂ ਹੋਰ ਛੱਡ ਕੇ ਆਥਣ ਨੂੰ ਉਹ ਪੱਕੀਆਂ ਹੋ ਜਾਣਗੀਆਂ ਤੇ ਕੱਲ੍ਹ ਨੂੰ ਉਹ ਛੱਡ ਦਾਂਗੇ ਬਸ। ਲਓ ਜੀ, ਕਹਿੰਦੇ ਖੇਤ ਆਇਆ ਮੇਰੇ ਵੀਰੋ ਸੀਰੇ ਸਪਾਈਡਰਮੈਨ ਕੋਲੇ। ਹੋਰ ਸੀਰਿਆ, ਹੱਥ ਚੱਕ ਦੇ ਇਧਰੋਂ ਅੱਗੋਂ ਐਂ ਕਰਕੇ। ਹਾਂ, ਵਾਹ ਜੀ ਵਾਹ। ਤੇ ਰੋਟੀ ਫੜਾਉਣ ਆਏ ਸੀ ਵੀ ਸੀਰੇ ਡੌਨ ਦੀ, ਤੇ ਬਸ ਰੋਟੀ ਫੜਾਤੀ ਐ। ਤੇ ਮਾਹੌਲ ਇੱਕ ਨੰਬਰ ਐ ਸੀਰਾ, ਬਾਹਲਾ ਤਗੜਾ ਮਾਹੌਲ ਆ ਖੇਤ ਨਾ ਯਾਰ। ਇੱਥੇ ਤਾਂ ਨਜ਼ਾਰਾ ਪਿਆ ਆਉਂਦਾ ਕਿ ਨਹੀਂ, ਹਨਾ? ਇੱਕ ਵੱਖਰਾ ਹੀ ਸਕੂਨ ਜਿਹਾ ਮਿਲਦਾ ਇੱਥੇ ਆ ਕੇ ਨਾ ਸੀਰਿਆ।
ਨਹੀਂ, ਇੱਥੇ ਨਹੀਂ, ਹਾਂ।
ਮਨ ਨੂੰ ਸ਼ਾਂਤੀ ਜੀ।
ਇੱਥੇ ਆਏ ਆ। ਹਾਂ। ਕਿਸੇ ਵੇਲੇ ਗਰਮੀ ਹੋ ਜਾਂਦੀ, ਕਿਸੇ ਵੇਲੇ ਹਵਾ ਚੱਲਣ ਲੱਗ ਜਾਂਦੀ।
ਹਾਂ, ਤੇ ਜਿਹੜਾ ਆਹ ਨਾ ਦਰਵਾਜ਼ਾ ਹੀ ਇੱਕ ਹਿਸਾਬ ਤੇ।
ਹਾਂ, ਇਹ ਕਿ ਨਹੀਂ? ਦਰਵਾਜ਼ਾ ਹੀ ਆ ਗਿਆ।
ਕਿਆ ਬਾਤਾਂ ਨੇ ਬਈ, ਸਿਰਾ ਗੱਲਬਾਤ ਆ ਸਾਰੀ। ਅਸੀਂ ਚੱਲਦੇ ਆਂ ਘਰ ਨੂੰ ਸੀਰਿਆ, ਕੋਈ ਨਾ ਬਾਅਦ ਚ ਤੇਰੀ ਲੈ ਕੇ ਆਉਂਗਾ ਉਹ ਚਾਹ ਚੂ ਮੈਂ, ਟੈਨਸ਼ਨ ਫਰੀ ਹੋ ਜਾ। ਲਓ ਜੀ, ਕਹਿੰਦੇ ਕਿੱਲਿਆਂ ਵਾਲੀ ਵਾਲੇ ਮਿੱਤਰ ਫੇਰ ਆਏ ਹੋਏ ਅੱਜ ਮੇਰੇ ਵੀਰੋ। ਇੱਕ ਤਾਂ ਵੈਸੇ ਹੀ ਆਇਆ ਮਿਲਣ, ਇੱਕ ਨਾਲੇ ਇਹ ਪਿੰਜਰਾ ਸੀਗਾ ਹਨਾ ਇਹਨਾਂ ਕੋਲੇ, ਪਿੰਜਰਾ ਸੀ ਆਪਣੇ ਬਾਈ ਜਾਸ ਕੋਲੇ, ਜਿਹਨੂੰ ਕਬੂਤਰ ਦਾ ਉਧਰ ਹਰੇ ਟੂਸੇ ਵਾਲਾ, ਤੇ ਨਾਲੇ ਪਿੰਜਰਾ ਵਾਪਸ ਕਰਨ ਆਏ ਹੈਗੇ। ਤੇ ਬਸ ਜੋੜੀਆਂ ਜਾੜੀਆਂ ਵੀ ਲਾਉਣੇ ਆ। ਤੜਕੇ ਦਾ ਉੱਠ ਕੇ ਇਹ ਗੱਲ ਆਖਿਆ ਨਾ ਮੈਂ 8 ਵਜੇ ਦਾ ਵੀ ਬਸ ਹੁਣ ਛੱਡਦੇ ਆਂ, ਹੁਣ ਛੱਡਦੇ ਆਂ, 11-12 ਵੱਜ ਗਏ ਆ। ਤੇ ਉਦੋਂ ਪਹਿਲਾਂ ਸੀਰੇ ਦੀ ਚਾਹ ਫੜਾਇਆ ਕੇ ਖੇਤ ਸਾਡੇ ਯਾਰ ਦੀ, ਤੇ ਆ ਕੇ ਫਿਰ ਪੱਕੀ ਗੱਲ ਆ, ਵਾਅਦਾ ਹੈ ਵੀ ਜੋੜੀਆਂ ਛੱਡਾਂਗੇ। ਆਪਾਂ ਦੋਵੇਂ ਹੀ ਚੱਲ ਗਏ ਫਿਰ। ਇਹਨਾਂ ਨੂੰ ਇੱਥੇ ਫਿਰਦੇ ਰਹਿੰਦੇ ਨਾ ਬਾਹਲੇ, ਤੁਸੀਂ ਸੀਰੇ ਨੂੰ ਖਰਾਬ ਕਰਨਗੇ ਐਵੇਂ, ਕੀ ਫਾਇਦਾ, ਇਹ ਗਲਤ ਗੱਲ ਹੈ। ਭਾ ਵੀ ਦੂਸਰਾ ਕੱਬਾ ਹੀ ਹੈ। ਲਓ ਜੀ, ਪਹੁੰਚ ਗਏ ਸਾਡੇ ਯਾਰ ਸੀਰੇ ਕੋਲੇ, ਯਾਰਾਂ ਦਾ ਯਾਰ ਸੀਰਾ ਯਾਰ। ਸੀਰਾ ਜੀ, ਚਾਹ ਫੜੋ, it's tea time ਹੋ ਗਿਆ। ਸੀਰੇ, ਲਵ you ਆਖੀਂ।
ਲਵ you ਹੁਣ ਨਹੀਂ ਆਖੀਦਾ।
ਹੁਣ ਕਿਉਂ ਨਹੀਂ ਆਖੀਦਾ?
ਤੇ ਸੀਰਾ ਉਧਰ ਕਿਤੇ ਮੋਟਰ ਚੱਲੀ ਜਾਂਦੀ ਹੈ ਯਾਰ, ਉਹ ਦੇਖ ਛੱਡੀ ਐ ਤੇ ਉਹ ਦੇਖ ਦੂਖਾਂ ਦਾ ਕੀ ਕਿ ਬਸ ਲੋੜ ਹੀ ਨਹੀਂ ਭਾਈ ਆ
ਕਿਵੇਂ ਛੱਡੀ ਆਓ ਮੋਟਰ? ਹੋਰ ਨਹੀਂ ਨਹੀਂ, ਪਈ ਜਾਂਦੇ, ਕੋਈ ਨਹੀਂ, ਆਪਣੇ ਵੇਖ ਲੈ, ਕੋਈ ਨਹੀਂ। ਹਾਂ, ਸੁੱਕਾ ਪਿਆ ਹੈਗਾ।
ਉਹ ਡਟ ਜਾਂਦੇ ਤੇ ਜੇ ਤੇ ਮੀਂਹ ਆ ਗਿਆ ਫਿਰ ਵੱਟਾਂ ਨਾ ਤੋੜ ਦੇ।
ਡੱਟ ਦੇਣਾ। ਮੀਂਹ ਆਉਣ ਦੇ, ਕੋਈ ਨਹੀਂ, ਆਪੇ ਲਓ ਮੀਂਹ ਲਾਈਟ ਭੱਜ ਜੂ।
ਵਾਹ ਓਏ ਸੀਰਾ, ਤੇਰਾ ਕਿਆ ਬਾਤ ਨੇ, ਤੇਰਾ ਦਿਮਾਗ। ਸਾਨੂੰ ਇਜਾਜ਼ਤ ਹੈਗੀ ਜਾਣ ਦੀ?
ਜਾ ਸਕਦੀ।
ਆ ਗਏ ਘਰੇ, ਜੋੜੀਆਂ ਛੱਡ ਦਈਏ ਬਈ ਯਾਰ, ਆਪਾਂ ਛੱਡ ਦਈਏ ਨਾ ਯਾਰ, ਕਿ ਕੀ ਫਾਇਦਾ, ਬਹੁਤ ਟਾਈਮ ਹੋ ਗਿਆ। ਸਹੀ ਗੱਲ ਹੈ, ਤੋਂ ਬਾਅਦ ਤਾਂ ਗਾਲਾਂ ਵਾਲਾ ਕੰਮ ਹੀ ਕਰਾਂਗੇ। ਠੀਕ ਹੈ, ਤੇ ਆਹ ਟਾਈਮ ਟੇਬਲ ਲਿਖਿਆ ਕਰਾਂਗੇ ਤਾਂ ਆਪਾਂ ਸੁਬਾਹ ਪੀੜ ਜਿਵੇਂ ਕਬੂਤਰ ਛੱਡਣਾ, ਉਹ ਟਾਈਮ ਲਿਖ ਕੇ ਉਹ ਸਾਰਾ ਕੋਈ ਮਾਰਕ ਕਰਿਆ ਕਰਾਂਗੇ। ਆਹ ਬੈੱਡ ਤੁਹਾਡੇ ਵਾਸਤੇ ਲਾਈ ਸੀ ਮੁੰਡਿਓ, ਸੱਚੀ ਮੈਨੂੰ ਐਸੋ ਆਇਆ ਕਰਨਗੇ, ਫਿਰ ਮੈਂ ਥੋੜੀ ਜਿਹੀ ਫੈਸਿਲਿਟੀ ਵਧਾ ਦਿਆਂ ਉਹਨਾਂ ਵਾਸਤੇ।
ਉਹ ਤਾਂ ਵਾਲੀਆਂ ਲੀਲੇ ਇੱਕ ਲਾਈਨ ਚ ਲਾ ਦੇ।
ਓ ਯਾਰ ਆਏ
ਆ ਲੰਮੀਆਂ ਹੀ ਲਾ ਦੇ ਲੀਲੀਆਂ।
ਕੰਮ ਭਾ ਗਿਆ ਪਿਆ ਮੁੰਡਿਆਂ ਦਾ। ਸਾਡੇ ਤੋਂ ਜਿਹੜੀ ਕੋਈ ਮਿਸਟੇਕ ਹੋ ਗਈ, ਇਹ ਕਹਿੰਦੇ ਪਤਾ ਨਹੀਂ ਰੰਗ ਰੁੰਗ ਸੈੱਟ ਵੈਟ ਕਰੀ ਜਾਂਦਾ ਆਪਦੇ ਹਿਸਾਬ ਤੇ, ਜਿਵੇਂ ਕੋਈ ਲੋਟ ਲੱਗਣਗੇ ਇਹਨਾਂ ਨੂੰ। ਇਹ ਪਤਾ ਨਹੀਂ ਕੀ ਕਰਨਗੇ ਹੁਣ, ਵੇਖੋ ਰੱਬ ਹੀ ਜਾਣਦਾ ਹੈ। ਇੱਧਰ ਤੇ ਕੋਈ ਦੇਖ ਗਏ। ਹਾਂ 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 ਹਾਂ, ਗੜਬੜ ਹੋ ਗਈ।
ਆ ਵੀ ਚਾਰ ਆ, ਉਹ ਵੀ ਚਾਰ ਆ, ਉਹ ਵੀ ਚਾਰ ਆ।
ਗੜਬੜ ਹੋ ਗਈ ਥੋੜੀ, ਇਹਨੂੰ ਨਾਲ ਲਾ ਦੇ ਪਿੱਛੇ।
ਇੱਕ ਰੰਗ ਨਹੀਂ ਲੱਭ ਰਿਹਾ ਕਿ ਦੋ ਰੰਗ ਉਹ ਮਿਸਟੇਕ ਚ ਹੋ ਗਏ ਨਾ।
ਕਹਿ ਲੰਮੇ ਕਰ ਦਈਏ।
ਲਓ ਜੀ, ਤੇ ਇੱਧਰ ਆਪਣਾ ਪਾਣੀ ਵਾਲੇ ਭਾਂਡੇ ਵੀ ਰੱਖ ਦਈਏ ਵਿੱਚ। ਮੈਂ ਕਿਹਾ ਹਨਾ ਵੀ ਸਾਰਾ ਕੰਮ ਪਹਿਲਾਂ ਟੈਂਡਿੰਗ ਵੈਂਡਿੰਗ ਕਰਕੇ ਤੇ ਜੋੜੀਆਂ ਫੇਰ ਹੀ ਛੱਡਾਂਗੇ। ਇੱਕ ਮਿੰਟ ਫੜੋ ਜੀ ਕੈਮਰਾ ਆਪਣਾ, ਵੀਡੀਓ ਚੱਲੀ ਜਾਂਦੀ ਹੈ। ਪਾ ਦਈਏ ਇੱਧਰ ਵਾਟਰ। ਇਹ ਲਓ ਜੀ, ਭਰ ਗਿਆ ਵੀ, ਫੜ ਲਓ ਇਹਨੂੰ, ਦੇ ਕੇ ਢਾਕ ਆਪਾਂ ਨਾਲ ਦੀ ਨਾਲ ਐਂ ਕਰਕੇ। ਓਕੇ ਹੋ ਗਈ ਰਿਪੋਰਟ। ਹੁਣ ਮੈਂ ਦਿਖਾਵਾਂ ਇਧਰੋਂ ਪਾਣੀ ਵਾਲਾ ਭਾਂਡਾ ਵੀ ਰੱਖਦਾ ਪਿਆ ਇਹਨਾਂ ਦਾ, ਪਾਣੀ ਵੀ ਪਾਤਾ ਇੱਕ ਪਾਸੇ, ਝੁੰਡ ਚ ਹੋ ਗਏ ਵਧੀਆ। ਇਧਰੋਂ ਸਾਰਾ ਓਪਨ, ਅੱਗੇ ਜੋੜੀਆਂ ਦਾ ਸਿਸਟਮ ਆ। ਇਧਰੋਂ ਵੀ ਇੱਕ ਪਾਸੇ ਰੱਖਦਾ ਪਾਣੀ ਵਾਲਾ ਭਾਂਡਾ ਭਰ ਕੇ, ਠੀਕ ਆ। ਅੱਗੇ ਸਾਰੀਆਂ ਆਪਣੀਆਂ ਉਹ ਟੋਕਰੀਆਂ ਇਧਰ ਇੱਕ ਰੰਗ ਦੀਆਂ ਹੋ ਗਈਆਂ ਸਾਰੀਆਂ, ਉੱਤੇ ਦੋਵੇਂ ਅੱਡ। ਇਧਰ ਵੀ ਸਾਰੀਆਂ ਇੱਕ ਰੰਗ ਦੀਆਂ, ਇੱਕ ਰੰਗ ਦੀਆਂ, ਇੱਕ ਰੰਗ ਦੀਆਂ। ਇਹ ਸਾਰੇ ਇਹਨਾਂ ਦਾ ਦਿਮਾਗ ਆ ਮੁੰਡਿਆਂ ਦਾ। ਇਹ ਚੱਕ ਲਈ ਪਹਿਲੀ ਜੋੜੀ ਲੈ ਕੇ ਬਾਬੇ ਦਾ ਨਾਂ ਧਿਆ ਕੇ 3300 ਕਰੋੜ ਦਈ ਦੇ ਵੀ ਤੇ, ਠੀਕ ਹੈ ਕਿ ਨਹੀਂ? ਖੜ ਜਾ, ਮੱਥਾ ਮੁੱਥਾ ਟੇਕ ਕੇ ਮੁੰਡਿਆ ਪੂਰੀ ਰਸਮ ਕਰਕੇ ਫੇਰ ਖੁੱਡਾਂ 'ਚ ਛੱਡਾਂਗੇ ਜੋੜੀ, ਠੀਕ ਹੈ ਪੁੱਤ? ਵਰਕ ਕਰਿਓ ਸਾਨੂੰ। ਲੈ ਮੁੰਡਿਆ ਫੜ ਕੈਮਰਾ, ਬਣ ਜਾ ਕੈਮਰਾਮੈਨ, ਡਰਨਾ ਕੋਈ ਵੱਡੀ ਗੱਲ ਨਹੀਂ। ਕੰਮ ਹੀ ਲੱਗਦਾ।
ਬਾਹਲਾ ਘਬਰਾਉਣਾ।
ਹਾਏ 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 ਬਾਬਾ, ਮੱਥਾ ਮੁੱਥਾ ਟੇਕ ਲੈਂਦੇ ਪਹਿਲਾਂ, ਮੈਨੂੰ ਆਏ ਨਹੀਂ ਮੈਂ ਤਾਂ ਪੂਰਾ ਹੋ ਕਰੂੰਗਾ। ਵਾਹਿਗੁਰੂ ਹੇ ਬਾਬਾ ਨੂੰ ਜੈ ਦੇਵੀ ਜੈ ਸੱਚੇ ਪਾਤਸ਼ਾਹ, ਕਿਰਪਾ ਕਰੀ ਬਾਬਾ। ਲੈ ਪੁੱਤ ਆ ਜਾਓ ਕਰਾਂ, ਆਇਓ ਬੇਬੀ, ਵਾਪਸ ਨਾ ਆਇਓ ਨਾ।
ਬਾਹਰ ਨਾ ਜਾਣ ਕਿਤੇ।
ਨਹੀਂ ਨਹੀਂ ਕੋਈ ਨੀ।
ਫੜ ਕੇ ਛੱਡਣਾ ਪਊਗਾ ਮੈਨੂੰ।
ਇਹਦੇ ਉਰੇ ਕਰਾ ਸਾਫ਼ ਜੀ ਕਰ ਦੇ।
ਪੈਰ ਸਾਫ਼ ਕਰ ਦੇ, ਛੱਡ ਦੇ ਅੰਦਰ ਕਰਕੇ। ਚੱਲ, ਇਹ ਤਾਂ ਕਬੂਤਰੀ ਕੋਲੇ ਹੈਗਾ, ਆਪਦੀ ਕੋਲੇ। ਲਓ ਜੀ, ਲੈ ਕੇ ਬਾਬੇ ਦਾ ਨਾਂ ਛੱਡਤੀ ਪਹਿਲੀ ਜੋੜੀ। ਬਸ ਇਹ ਤੋਂ ਬਾਅਦ ਤਾਂ ਲੈਣੇ ਹੀ ਲਾ ਦਿਆਂਗੇ ਹੁਣ ਅਸੀਂ। ਲਾ ਤਾਂ ਬਲ ਬੁਲ ਵੀ ਮੁੰਡਿਆਂ ਨੇ, ਦੋ ਜੋੜੀਆਂ ਛੱਡਤੀਆਂ ਤੇ ਇੱਕ ਨੇ ਤਾਂ, ਹਾਂ, ਤੇ ਤੀਜੀ ਵੀ ਛੱਡਣ ਦੀ ਤਿਆਰੀ ਹੈ। ਚਲੋ, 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 ਚਲੋ ਬੇਬੀ, ਇੰਨੇ ਚਿਰ 'ਚ ਤਾਂ 20 ਛੱਡ ਦਿਆਂਗੇ ਅਸੀਂ। ਮਗਰ ਹੀ ਜਾਂਦੇ ਨਾ ਆਪਣੇ ਕਬੂਤਰਾਂ ਜਿੱਥੇ ਜਾਂਦਾ ਹੈ ਨਾ ਉੱਥੇ ਹੀ। ਆਓ ਬੇਬੀ, ਹੋਰ ਗਿਆ ਮੁੰਡਾ ਲੈਣ ਬਈ, ਕਿਰੇ ਜੋੜੀਆਂ ਛੱਡ ਕੇ ਸਾਰੀਆਂ, ਫਿਰ ਉਹ ਤੋਂ ਬਾਅਦ ਨਵੀਆਂ ਲਿਆਵਾਂ ਘਰੋਂ। ਚਲੋ ਬਾਬਿਓ, ਹੁਣ ਚੱਲ ਪਏ ਘਰ ਨੂੰ ਤੇ ਘਰੋਂ ਜੋੜੀਆਂ ਪਾ ਕੇ ਲਿਆਉਣਾ ਬਈ ਆਪਣੀਆਂ ਪੱਕੀਆਂ ਜੋੜੀਆਂ ਜਿਹੜੀਆਂ ਘਰੇ ਆ, ਕੁਛ ਉਹ ਚੱਕ ਕੇ ਲਿਆਉਣਾ, ਕੁਛ ਜਿਹੜੀਆਂ ਨਵੀਆਂ ਲਾਉਣੀਆਂ ਉਹ। ਤੇ ਉਹ ਮਨੀਸ਼ ਨੂੰ ਉੱਥੇ ਬਹਾ ਤਾ ਕਬੂਤਰਾਂ ਕੋਲੇ। ਉਹ ਮੌਸਮ ਕਿੱਡਾ ਵਧੀਆ ਗਾ ਨਾ ਓਏ, ਠੰਡੀ ਠੰਡੀ ਚੱਲ ਪਈ ਹਵਾ ਤੇ ਮੌਸਮ ਹੈ ਸੁਹਾਣਾ, ਰੋਮਾਂਟਿਕ ਮੌਸਮ ਹੋ ਗਿਆ ਜਮਾਂ। ਪੰਜ ਕਬੂਤਰ ਪਾ ਲਏ ਆ ਬਈ ਵੱਡੇ ਪਿੰਜਰੇ 'ਚ, ਠੀਕ ਆ, ਮੇਨ। ਤੇ ਇਹਨਾਂ ਚੋਂ ਚਾਰ ਜੋੜੀਆਂ ਤਾਂ ਫਿਕਸ ਆ ਬਈ, ਪਹਿਲਾਂ ਲਾਈਆਂ ਸੀ ਉਵੇਂ ਹੀ ਲਾਉਣੀਆਂ। ਇੱਕ ਜੋੜੀ ਨਵੀਂ ਲਾਉਣੀ ਆ, ਕਾਲੀ ਦਾ ਪਿਓ ਬੈਠਾ ਉਹ ਆਪਣੀ ਕਾਲੀ ਖੰਡ ਦਾ ਵਿਚਾਲੇ। ਚੱਕਰ ਕਿ ਜਿਹੜੀ ਕਾਲੀ ਦੀ ਮਾਂ ਸੀ ਉਹ ਹੈ ਨਹੀਂ ਤੇ ਮਰ ਗਈ, ਬਾਕੀ ਉਹ ਕਬੂਤਰੀ ਇਸ ਦੁਨੀਆ ਤੇ ਹੈ ਨਹੀਂ ਉਹ, ਤਾਂ ਕਰਕੇ ਫਿਰ ਉਹਦੇ ਨਾਲ ਆਪਾਂ ਨਵੀਂ ਲਾਵਾਂਗੇ ਕੋਈ ਨਾ ਕੋਈ ਕਬੂਤਰ। ਲੈ ਜੀ, ਚੱਕ ਲਿਆਂਦੇ ਲਗਭਗ ਕੁਛ ਕਬੂਤਰ ਆਹ ਹੈ। ਮੇਨ ਜਿਹੜੇ ਦੋ ਬ੍ਰਾਂਡ ਹੈ ਉਹ ਹੱਥੀਂ ਚੱਕ ਰੱਖੇ ਇਹਨਾਂ ਨੇ, ਕਾਲੀ ਤੇ ਇਧਰ ਸਹੀ ਆ ਕਿਹੜੀ ਹੈ, ਰੱਤੀ। ਓਕੇ, ਠੀਕ ਹੈ ਕਿ ਨਹੀਂ? ਇਹ ਕੌਣ ਆ ਗਿਆ ਰਿਸ਼ਤੇਦਾਰ? ਸਾਰੇ ਐਂ ਵੇਂਹਦੇ ਆ ਹਨਾ ਵੀ ਕੀ ਕਰੀ ਜਾਂਦੇ ਜਵਾਕ ਜੇ। ਆਹ ਦੋ ਬ੍ਰਾਂਡ ਪੀਸ ਹੱਥੀਂ ਚੱਕ ਰੱਖੇ ਇਹਨਾਂ ਨੇ। ਸਾਹ ਲਾ ਦੇਣੀਆਂ ਜਾ ਕੇ ਅਸੀਂ। ਲਓ ਜੀ, ਨਵੀਆਂ ਜੋੜੀਆਂ ਦੀ ਕਰਤੀ ਸੈਟਿੰਗ। ਮਾੜਾ ਜਿਹਾ ਆਪਣੇ ਮਿਊਜ਼ਿਕ ਰੋਕਿਓ, ਵਿੱਚ ਕਾਪੀਰਾਈਟ ਨਾ ਆ ਜੇ, ਇਹਨੂੰ ਮਾੜਾ ਜਿਹਾ ਰੋਕ ਦਿਓ। ਹਾਂ, ਲਗਭਗ ਇੱਕ ਜੋੜੀ, ਦੋ ਜੋੜੀ, ਤਿੰਨ, ਚਾਰ, ਪੰਜ, ਛੇ, ਛੇ ਨਵੀਆਂ ਲਾਤੀਆਂ, ਇੱਕ ਪੁਰਾਣੀ ਜੋੜੀ ਬੈਠੀ ਆ ਥੱਲੇ ਸੱਤਵੀਂ, ਠੀਕ ਹੈ ਕਿ ਨਹੀਂ? ਤੇ ਬਸ ਜਦੋਂ ਇਹ ਪੱਕੀਆਂ ਹੋ ਗਈਆਂ ਪੂਰੀਆਂ, ਇਹਨੂੰ ਫੇਰ ਖੁੱਡੇ ਛੱਡਾਂਗੇ। ਲਿਆਓ ਜੀ, ਕਰ ਦਿਓ ਮੂਰਤ ਅੰਦਰ ਹੋ ਕੇ, ਛੱਡ ਦੇ ਅੰਦਰ ਵੀ ਛੱਡ ਦੇ, ਕੋਈ ਚੱਕਰ ਨਹੀਂ, ਗਾਹਾਂ ਹੋ ਜਾ। ਕਰ ਦੇ ਮੂਰਤ ਮੈਂ ਨਵੇਂ ਖੁੱਡੇ ਦੀ ਇਧਰਲੇ ਦੀ ਵੀ। ਤੇ ਬਾਹਰ ਨੂੰ ਨਹੀਂ ਹੋਣਾ, ਅੰਦਰ ਜਾਣਾ, ਅੰਦਰ ਜਾਣਾ, ਅੰਦਰ, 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 ਅੰਦਰ। ਚੱਲ, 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 ਐ ਗਈ ਆਪਦੇ ਕਬੂਤਰ ਕੋਲੇ। ਓਕੇ ਹੋ ਗਈ ਰਿਪੋਰਟ ਜੀ, ਕਿਆ ਬਾਤਾਂ ਨੇ। ਇੱਧਰ ਵੀ ਹੋ ਗਈਆਂ ਫਿਕਸ ਜੋੜੀਆਂ, ਇੱਧਰ ਵੀ ਲਗਭਗ ਹੌਲੀ ਹੌਲੀ ਬਸ ਸੈਟਿੰਗ ਆ ਜੂਗੀ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪੇ ਹੋ ਜਾਣਗੀਆਂ ਲੋਟ, ਆਲਣੇ ਉਹਦੇ ਮੜਕ ਲੈਣਗੀਆਂ ਆਪਦੇ। ਲਓ ਜੀ, ਵਿੱਚ ਲੱਗਦੇ ਹੱਥ ਘਰੇ ਸੌਦਾ ਪੱਤਾ ਵੀ ਲਿਆ ਕੇ ਦੇਣਾ ਪੈਂਦਾ। ਅੱਜ ਹੀ ਲਿਆ ਕੇ ਦਿੱਤਾ ਉਸ ਨੂੰ, ਵੀਡੀਓ 'ਚ ਵਿਖਾਤਾ ਮੈਂ, ਠੀਕ ਹੈ ਕਿ ਨਹੀਂ? ਹੁਣ ਉਧਰ ਮੁੰਡਿਆਂ ਵਾਸਤੇ ਖਾਣ ਪੀਣ ਨੂੰ ਚੱਲਦੇ ਆ ਕੁਛ ਵਿਚਾਰਿਆਂ ਵਾਸਤੇ। It's tea time ਮੇਰੇ ਵੀਰੋ। ਤੇ ਕੱਲੀ ਟੀ ਲੈ ਗਿਆ ਸੀ, ਭੁੱਲ ਗਿਆ ਸੀ ਬਈ ਨਾਲ ਨੂੰ ਖਾਣ ਨੂੰ ਸਮਾਨ ਪੱਤਾ ਵੀ ਜ਼ਰੂਰੀ ਹੁੰਦਾ, ਤਾਂ ਘਰੇ ਪਿਆ ਰਹਿ ਗਿਆ। ਪਰ ਵਾਪਸ ਮੁੜ ਕੇ ਆਇਆ ਰਾਹ 'ਚ, ਹੁਣ ਕਰਾਂ ਘਰੋਂ ਖਾਣ ਚੀਜ਼ ਚੱਕ ਲਿਆ ਅੱਗੇ। ਤੇ ਉਧਰੋਂ ਬਈ ਡਰਮ ਡਰੂਮ ਜੇ ਚੱਕ ਲਿਆਂਦੇ ਹਨਾ, ਇੱਕ ਤਾਂ ਆਹ ਖੜਾ ਸੀ ਵਿਚਾਲੇ, ਇੱਕ ਹੋਰ ਡਰਮ ਪਿਆ ਸੀਗਾ ਤੇ ਘਰ ਦੀ ਸਾਫ਼ ਸਫਾਈ ਕਰੀ ਜਾਂਦੇ ਆ ਪੂਰੀ ਚੰਗੀ। ਹਾਂਜੀ ਬਾਬਿਓ, ਹੁਣ ਕਵਾਂਗੇ ਆਪਾਂ it's tea time ਮੇਰੇ ਵੀਰੋ।
ਹਾਂ ਹਾਂ, ਮੰਜਾ ਬਾਹਰ ਲੈ ਖੰਡ ਬੈਠਣ ਨੂੰ, ਆਹ ਕੀਤੀ ਐ ਗੱਲ। ਤੇ ਇਧਰੋਂ ਬਈ ਚੱਕ ਤਾਂ ਜਿੰਨਾ ਗੰਦ ਪਿੱਲ, ਡਿਸਕਾਂ, ਡਰਮ ਡਰੁਮ, ਗੰਦ ਪਿੱਲ ਸਭ ਕੁਝ ਸਾਫ ਸਫਾਈਆਂ ਜਮਾਂ, ਠੀਕ ਐ। ਇਧਰੋਂ ਇੱਧਰ ਵੀ ਸਾਫ ਸਫਾਈ ਕਰ ਦਾਂਗੇ ਸਵਾਰ ਕੇ, ਸਾਰਾ ਕੰਮ ਕਰ ਦੇਣਾ ਆਪਾਂ ਸ਼ੁੱਧ। ਪਰ ਉਦੋਂ ਪਹਿਲਾਂ ਚਾਹ ਚੂ ਪੀਏ। ਆਏ ਹਾਏ, ਇੱਕ ਗੀਤ ਬਾਹਲੇ ਭੈੜੇ ਭੈਣ ਪਾੜ ਜਾਂਦੇ ਸੁਣ ਕੇ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਆਪਣੇ ਸੀਰੇ ਸਪਾਈਡਰਮੈਨ ਦੀ ਚਾਹ ਫੜਾਉਣ ਖੇਤ ਬਾਬਿਓ, ਨਾਲੇ ਉਧਰੋਂ ਨੀਰ ਵਾਲੀ ਗੱਡੀ ਪਾ ਕੇ ਲਿਆਵਾਂਗੇ। ਆਇਆ ਸੀਰੇ ਭੱਜਿਆ, ਚਾਹ ਆ ਗਈ। ਤੇ ਨੀਰਾ ਨਹੀਂ ਵੱਢਿਆ ਸੀਰੇ ਹਜੇ? ਹਜੇ ਵੱਢਿਆ ਨਹੀਂ। ਤੇ ਉਧਰਲੀ ਮੋਟਰ ਮਾਟਰ ਨਹੀਂ ਬੰਦ ਕਰਕੇ ਆਏ ਕਿ ਲੋੜ ਹੀ ਨਹੀਂ ਪਈ? ਹਾਂਜੀ ਬਾਬਿਓ, ਲੱਗਦੇ ਹੱਥ ਇੱਧਰਲੇ ਖੇਤ ਵੀ ਆਏ ਸੀਗੇ ਮੋਟਰ ਬੰਦ ਕਰਨ, ਕਿਉਂਕਿ ਚੱਕਰ ਕੀ ਆ ਵੀ ਉੱਤੇ ਮੀਂਹ, ਕਾਲੇ ਬੱਦਲ ਮੰਡਰਾ ਰਹੇ ਨੇ। ਮੈਂ ਕਿਹਾ ਐਵੇਂ ਕੀ ਫਾਇਦਾ ਹਨਾ, ਪਤਲਾ ਪਤਲਾ ਜਿਹਾ ਪਾਣੀ ਪਾ ਕੇ, ਉੱਤੋਂ ਮੀਂਹ ਮੂੰਹ ਆ ਗਿਆ ਤਾਂ ਮੁੜ ਕੇ ਫਿਰ ਜ਼ਿਆਦਾ ਓਵਰ ਹੋ ਜਾਊਗਾ ਕੰਮ। ਤੇ ਇੱਧਰ ਤਾਂ ਲੱਗ ਗਿਆ ਸਾਰਾ, ਇੱਧਰ ਪਤਲਾ ਪਤਲਾ ਖੜੀ ਹੈ, ਮੋਟਰ ਬੰਦ ਹੀ ਕਰ ਦਿੰਨੇ ਆ। ਇੱਕ ਮਿੰਟ। ਹਾਂ, ਕਿੱਥੋਂ ਹੋਊਗੀ ਬੰਦ ਇਹ? ਆ ਰਿਹਾ ਸ਼ੂ, ਆਫ ਕਰਤੀ। ਓਹੋ, ਹੋਈ ਨਹੀਂ ਇਹ। ਲੈ ਹੁਣ ਹੋ ਗਈ ਫਿਰ, ਇੰਨਾ ਹੀ ਕੰਮ ਸੀ। Bye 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 bye. ਜੀ ਨਹੀਂ ਕਰਦਾ ਯਾਰ ਸੋਨੂੰ ਭੇਜਣ ਨੂੰ, ਐਂ ਜੀ ਕਰਦਾ ਸੋਨੂੰ ਕੋਲ ਰੱਖ ਲਾਂ ਆਪਦੇ। ਦੂਜੇ ਕੰਮਾਂ ਤੇ ਹੋ ਗਏ ਨਾ, ਐਂ ਨਾ ਆਖ ਦਿਓ। ਚਲੋ ਠੀਕ ਆ ਬਾਈ, ਕੱਲ੍ਹ ਨੂੰ ਆਪਣੀ ਇੱਕ ਤਾਂ ਦਵਾਈ ਤੇ ਇੱਕ ਆਪਣੇ ਸੀਰੇ ਯਾਰ ਦੀ ਘੜੀ, ਰੋਲੈਕਸ ਦੀ ਮਹਿੰਗੀ ਘੜੀ ਸੀਰੇ ਦੀ। ਆਹਾ, ਸੀਰੇ ਨੇ ਸਪੈਸ਼ਲ ਉਹ ਡਿਮਾਂਡ ਕੀਤੀ ਵੀ ਮੇਰੀ ਘੜੀ ਇਹ ਇੱਥੇ ਟਾਂਕਾ ਤਰਾ, ਠੀਕ ਹੈ, ਤੇ ਮਹਿੰਗੀ ਬਹੁਤ ਆ ਘੜੀ ਇਹ ਨਿਗਾਹ ਨਾਲ। ਓਕੇ ਬੇਬੀ, ਆ ਜਾਓ ਕੱਲ੍ਹ ਨੂੰ ਬਾਈ ਬਣੇ, ਠੀਕ ਹੈ ਕਿ ਨਹੀਂ? ਓਨੇ ਮੈਂ ਕਰਦਾ ਕੋਈ ਜੋੜੀ ਦੀ ਪੱਕ ਠਾਕ ਕਿਸੇ ਨਾ ਕਿਸੇ ਦੀ। ਲਓ ਜੀ, ਚੱਲ ਪਏ ਚੋਬਰ ਤਾਂ, ਠੀਕ ਹੈ। ਚਲੋ ਵਧੀਆ ਦਿਨ ਟੱਪ ਗਏ ਨੇ ਨਾਲ ਆਪਣਾ, ਸਹੀ ਹੈ ਗੱਲਬਾਤ। ਤੇ ਜੋੜੀਆਂ ਬਈ ਬਸ ਲਗਭਗ ਤੁਹਾਨੂੰ ਪਤਾ ਹੀ ਹੈ ਵੀ ਲੱਗੀਆਂ ਹੀ ਪਈਆਂ ਨਾ ਜਿੰਨਾ ਕੁ ਲਾਈਆਂ ਸੀ। ਹਾਂਜੀ, ਬਣ ਗਈ ਵੀਡੀਓ ਤਾਂ ਕਿ ਕੁਛ ਕਹਿਣਾ ਹੈ? ਜੀ ਨਹੀਂ ਕਰਦਾ। ਬਹੁਤ ਕੰਮ ਧੰਦਾ ਖਿੱਚ ਗਏ ਬਈ ਮੁੰਡੇ, ਠੀਕ ਹੈ ਕਿ ਨਹੀਂ? ਕਾਫੀ ਪਾਸੋਂ ਟੈਨਸ਼ਨ ਫ੍ਰੀ ਕਰ ਗਿਆ ਆਪਾਂ ਨੂੰ ਵੀ। ਐਂ ਦੇਖ ਲਓ ਤੁਸੀਂ, ਜਿੰਨੀਆਂ ਜੋੜੀਆਂ ਲਾਈਆਂ ਸੀ ਨਵੀਆਂ, ਸਾਰੀਆਂ ਨੂੰ ਦਾਣੇ ਪਾਣੀ ਹਨਾ, ਸਾਰੀਆਂ ਦੇ ਦਾਣੇ ਪਾਣੀ, ਮੈਟ ਮੂਟ ਸਾਫ਼ ਕਰਕੇ, ਕਮਰਾ ਕੁਮਰਾ ਸਾਫ਼ ਕਰਕੇ, ਵਧੀਆ ਇੱਕ ਨੰਬਰ ਘਰ ਦੀ ਸਫਾਈ ਹੋ ਚੱਲੀ। ਕਾਫੀ ਕੰਮ ਖਿੱਚ ਗਏ ਬ੍ਰੋ ਹਨਾ, ਸਹੀ ਹੈ। ਇਹਨਾਂ ਨਾਲ ਤਾਂ ਟਾਈਮ ਪਾਸ ਹੋ ਗਿਆ ਵਧੀਆ ਨਾਲੇ ਹਨਾ, ਇਹਨਾਂ ਨਾਲ ਤੁਹਾਨੂੰ ਪਤਾ ਹੀ ਹੈ ਵੀ ਕੰਮ ਵੀ ਨਿਬੜ ਗਿਆ, ਜੀ ਵੀ ਲੱਗਿਆ ਰਿਹਾ। ਲਓ ਜੀ, ਤੇ ਇੱਧਰ ਆਪਣੇ ਵੱਡੇ ਕਬੂਤਰਾਂ ਨੂੰ ਵੀ ਦਾਣੇ ਰੱਖ ਦਈਏ। ਪਹਿਲਾ ਨੰਬਰ ਆਪਣੇ ਚੋਬਰਾਂ ਦਾ, ਠੀਕ ਹੈ। ਘੱਟ ਚੱਲੇ ਚੋਬਰ, ਥੋੜੇ ਜਿਹੇ ਰਹਿ ਗਏ ਬਸ, ਇਹਨਾਂ ਨੂੰ ਵੀ ਲੈ ਜਾਂਗੇ ਹੌਲੀ ਹੌਲੀ ਇੱਕ ਦੋ ਦਿਨਾਂ ਚ ਉੱਧਰ। ਤੇ ਇੱਧਰ ਆਪਣੀਆਂ ਖੰਡਾਂ ਨੂੰ ਵੀ ਪਾ ਦਈਏ ਦਾਣੇ ਬਈ, ਜਿੰਨੀਆਂ ਕੁ ਰਹਿ ਗਈਆਂ। ਆਇਓ, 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 ਆਇਓ ਪੁੱਤ, ਤੇ ਉਹ ਬੱਚਾ ਵੀ ਨਿਕਲ ਗਿਆ ਸੀ ਬਈ ਸੱਚ, ਜਿਹੜਾ ਆਪਾਂ ਆਂਡਾ ਨਹੀਂ ਰੱਖਿਆ ਸੀ, ਉਹ ਦੇਖੋ ਵਧੀਆ ਹੋ ਗਿਆ, ਪਲ ਜੂਗਾ, ਵੱਡੀ ਉਮੀਦ ਹੈ। ਲਓ ਜੀ, ਤੇ ਇੱਧਰ ਆਪਣੀਆਂ ਖੰਡਾਂ ਨੂੰ ਵੀ ਪਾ ਦਈਏ ਵਾਟਰ। ਉਧਰ ਕਬੂਤਰਾਂ ਵਾਲੇ ਪਾਸੇ ਪਾ ਜਾਂਦਾ ਬਈ, ਤੇ ਇੱਧਰ ਇਹਨਾਂ ਦਾ ਵੀ ਕੁੱਜਾ ਭਰ ਗਿਆ ਲਗਭਗ, ਠੀਕ ਹੈ। ਉੱਤੋਂ ਦੀ ਇਹ ਢਾਕ ਨਾਲ ਦੀ ਨਾਲ, ਤੇ ਇਹਨਾਂ ਦਾ ਕੰਮ ਕਲੀਅਰ ਆ ਬ੍ਰੋ, ਹਨਾ। ਇਹਨਾਂ ਨੂੰ ਲਾ ਦਈਏ ਲੌਕ। ਜੇ ਕੋਈ ਇੱਕ ਅੱਧੀ ਕਬੂਤਰ ਕਬੂਤਰੀ ਮੈਂ ਇੱਧਰੋਂ ਲਿਜਾਣੀ ਹੋਈ ਹਨਾ, ਉਹ ਮੈਂ ਆਪੇ ਬਾਅਦ ਚ ਲੈ ਜਾਊਂਗਾ ਚੱਕ ਕੇ ਜੋੜੇ ਲਾਉਣ ਵਾਸਤੇ। ਵੈਸੇ ਲਾਉਣੀਆਂ ਤਾਂ ਸਾਰੀਆਂ ਹੀ ਆ, ਪਰ ਹੌਲੀ ਹੌਲੀ ਲੱਗਣਾ ਨਾ ਫਿਰ, ਤੁਹਾਨੂੰ ਪਤਾ ਇੱਕ ਦੋ ਦਿਨਾਂ ਚ। ਚੱਕ ਹੀ ਲਿਆਂਦੀ ਵੀ ਇੱਕ ਕਬੂਤਰੀ ਹੋਰ ਆਪਾਂ ਘਰੋਂ, ਸ਼ਾਹ ਅੱਖੀ, ਠੀਕ ਹੈ। ਇਹਦੇ ਨਾਲ ਲਾਉਣੇ ਆ ਕਾਲੀ ਦਾ ਪਿਓ। ਉਹ ਇੱਧਰ ਬੈਠ ਕੇ ਛੱਡਤਾ ਸੀਗਾ ਤੇ ਇੱਧਰ ਪਿੰਜਰੇ ਛੱਡ ਦੇਣਾ ਬਸ, ਇੱਕ ਪਿੰਜਰਾ ਵਿਹਲਾ ਹੋ ਗਿਆ ਹੁਣ। ਜਾਲ ਦੀ ਮਿਣਤੀ ਵੀ ਚੱਲ ਪਈ ਤੇ ਸਾਰੇ ਸੀਨੀਅਰ ਪਲੇਅਰ ਪਹੁੰਚੇ ਹੋਏ ਨੇ ਆਪਣੇ, ਉਸਤਾਦ ਮੀਤਾ ਜੀ, ਉਸਤਾਦ ਦਵਣੀ ਜੀ। ਇੱਧਰ ਖੁਦ ਆਪਾਂ ਮਿਣਤੀ ਮਾਰੀ ਜਾਂਦੇ ਆ ਵੀ ਨਾਲ ਨਾਲ ਸਾਰਾ ਸਮਾਨ ਲਿਖੀ ਜਾਂਦੇ ਜਿਹੜੇ ਇੱਥੇ ਜਾਲ ਲਾਉਣਾ ਹਨਾ, ਤਾਂ ਕਰਕੇ। ਹਾਂਜੀ ਮੇਰੇ ਵੀਰੋ, ਕੀ ਕਰੀਏ, ਤੜਕੇ ਬੜੇ ਜੋਸ਼ 'ਚ ਸੀ, ਉਦੋਂ ਬਾਅਦ ਕੰਮ ਵੀ ਬਹੁਤ ਕੀਤੇ। ਜਿਵੇਂ ਜਿਵੇਂ ਦਿਨ ਦਾ ਛਪਾ ਹੁੰਦਾ ਹੈ, ਉਵੇਂ ਉਵੇਂ
ਅੱਖਾਂ ਦੀ ਲਾਲੀ ਵਧ ਰਹੀ ਹੈ।
ਅੱਖਾਂ ਦੀ ਲਾਲੀ ਵਧ ਰਹੀ ਹੈ, ਬੰਦ ਹੋਈ ਜਾਂਦੇ ਆ ਤੇ ਪਾਟੀ ਜਾਂਦੀ ਹੈ ਬਸ ਵੀ ਪਤਾ ਹੀ ਨਹੀਂ ਵੀ ਬਸ ਦੁਨੀਆ ਦਾ ਅੰਤ ਆਉਣ ਵਾਲਾ ਐਂ ਲੱਗੀ ਜਾਂਦਾ।
10 ਕੁ ਮਿੰਟ ਨੂੰ।
ਸਹੁੰ ਲੱਗਿਆ ਐਂ ਲੱਗੀ ਜਾਂਦਾ ਵੀ ਬਸ ਸਾਰਾ ਕੁਝ ਪ੍ਰਲੇ ਆਊਗੀ, ਖਤਮ ਹੈ। ਅੰਦਰੋਂ ਅੰਦਰ ਹੀ ਨਾ, ਅੰਦਰੋਂ ਅੰਦਰ ਹੀ ਪਤਾ ਨਹੀਂ ਕੀ ਸਿਸਟਮ ਚੱਲ ਪੈਂਦਾ ਅੰਦਰੋਂ ਅੰਦਰ ਹੀ।
ਡਰ ਲੱਗੀ।
ਐਂ ਲੱਗਿਆ ਜਾਂਦਾ ਵੀ ਹਾਏ ਹੁਣ ਵੀ ਗਏ, ਹੁਣ ਵੀ ਗਏ, ਐਂ ਪਤਾ ਨਹੀਂ ਕੀ ਹੋਈ ਜਾਂਦਾ। ਤੇ ਕੰਮ ਕੁਮ ਬਹੁਤ ਕਰਦੇ ਸੀ। ਕਾਪੀ ਦਿਖਾ ਆਪਣੀ। ਕੰਮ ਕੁਮ ਅੱਜ ਚਲੋ ਸਾਡੇ ਬਾਹਲੇ ਹਿਸਾਬ ਸੂਬ ਤਾਂ ਨਹੀਂ ਤੁਹਾਨੂੰ ਦਿਖਾਉਂਦਾ ਮੈਂ। ਉਹ ਤੇਰੀ ਨੂੰ ਉਹ ਇੱਕ ਤਾਂ ਪੇਜ ਆ ਫੜ ਬਈ ਓਏ, ਮਹਿੰਗੇ ਮੁੱਲ ਦਾ ਸਾਂਭ ਕੇ ਰੱਖਣਾ ਪਊਗਾ। ਆਹ ਤਾਂ ਮੀਤੇ ਨੇ ਸਮਾਨ ਲਿਖਤਾ, ਠੀਕ ਹੈ। ਉਦੋਂ ਬਾਅਦ ਸਾਡਾ ਆਹ ਲਿਖਤੀ ਖੁਰਾਕ, ਆਹ ਲਿਖਤਾ ਮੈਂ ਉਹ ਸਮਾਨ, ਉਦੋਂ ਬਾਅਦ ਆਹ ਪੈਸੇ ਕਰਤੇ ਉਹਨਾਂ ਨੂੰ, ਠੀਕ ਆ, ਟੋਕਰੀਆਂ ਵਾਲੇ, ਬੈੱਡ ਵਾਲੇ, ਤੇ ਠੱਲਾਂ ਵੀ ਆਰਡਰ ਕਰਤੀਆਂ ਬ੍ਰੋ ਆਪਾਂ ਕਬੂਤਰਾਂ ਦੇ ਪਾਉਣ ਵਾਲੀਆਂ। ਅੱਜ ਠੱਲਾਂ ਆਰਡਰ ਕਰਤੀਆਂ, ਖੁਰਾਕ ਲਿਖ ਲਈ, ਲੋਹੇ ਵਾਲਾ ਸਮਾਨ ਲਿਖ ਲਿਆ, ਠੀਕ ਆ, ਬੈੱਡ ਬੁੱਡ ਵਾਲੇ ਪੈਸੇ ਤਾਂ ਕਰਤੇ ਪਹਿਲਾਂ ਹੀ। ਤੇ ਲਗਭਗ ਕੱਲ੍ਹ ਨੂੰ ਆਹ ਸਮਾਨ ਲੈ ਕੇ ਆਉਣਾ, ਜਾਲੀ ਜੂਲੀ ਤੇ ਖੁਰਾਕ ਖਰੂਕ ਲਿਆਉਣੇ ਕਬੂਤਰਾਂ ਦੀ, ਸਾਰਾ ਇਕੱਠਾ ਹੀ ਕੰਮ ਨਿਬੇੜਨਾ ਬਾ, ਗੱਲ ਮੁੱਕਣਾ। ਕੁਛ ਆਂਡੇ ਨਹੀਂ ਲਾਉਂਦਾ ਕਬੂਤਰ, ਉਹਨਾਂ ਵਾਸਤੇ ਦਵਾਈ ਕੁੱਟਣੀ ਆ, ਕੰਮ ਬਹੁਤ ਕਰਨੇ ਆ। ਬਸ ਪ੍ਰਭੂ ਸਾਨੂੰ ਸ਼ਕਤੀ ਦੇਵੇ।
ਹਾਲੇਲੂਇਆ।
ਹੈਂ?
ਹਾਲੇਲੂਇਆ।
ਹਾਂ, ਜੈ ਮਸੀਹ ਦੀ, ਠੀਕ ਆ ਕਿ ਨਹੀਂ? ਵਾਹਿਗੁਰੂ ਤੇ
ਜੈ ਮਾਤਾ ਦੀ, ਆਪਣਾ ਜੱਜ ਬਾਬਾ।
ਇੱਕ ਮਿੰਟ, ਜੈ ਮਾਤਾ ਦੀ ਤੇ ਜੈ ਮਾਤਾ ਸ਼ੇਰਾਂ ਵਾਲੀ, ਜੱਜ ਬਾਬਾ ਵੱਡਾ ਬਾਬਾ ਸਾਰਿਆਂ ਤੋਂ ਮਗਰੋਂ। ਇੱਕ ਆਪਣੇ ਦੂਜੇ ਭਰਾ ਰਹਿ ਗਏ ਪਾਕਿਸਤਾਨ ਵਾਲੇ, ਕਿਹੜੇ ਹੁੰਦੇ ਆ ਉਹ, ਖੜ ਜਾ, ਸਹੀ ਸਹੀ ਨਾਂ ਲੈਣਾ ਆਪਾਂ ਉਹਨਾਂ ਦੇ ਬਾਬੇ ਦਾ, ਕੀ ਕਹਿੰਦੇ ਹੁੰਦੇ ਆ ਉਹ ਯਾਰ, ਖੜ ਜਾ ਯਾਰ, ਉਹ ਸਲਾਮ ਅਲੈਕੁਮ, ਉਹ ਤਾਂ ਯਾਰ ਬੁਲਾਉਣ ਦਾ ਤਰੀਕਾ ਹੁੰਦਾ ਨਾ, ਵਾਲੇਕੁਮ ਸਲਾਮ।
ਅੱਲਾਹੂ।
ਅੱਲਾ, ਹਾਂ, ਜੈ, ਬਸ ਗੱਲ ਖਤਮ। ਇਹ ਸਾਰਿਆਂ ਤੋਂ ਵੱਡਾ ਬਾਬਾ ਮਲੈਦ ਕੇ, ਜੈ ਜੱਜ ਬਾਬਾ।
ਸਾਡੇ ਪਿੰਡ ਵਾਲਾ।
ਸਾਡੇ ਪਿੰਡ ਵਾਲਾ ਜੱਜ ਬਾਬਾ। ਬਸ।
ਕਰੋ ਕਬੂਤਰ ਜਿੱਦਾਂ ਵਾ ਉਹਦਾ।
ਹਾਂ, ਮੈਂ ਭਾਪੇ ਦਾ ਫੋਨ ਆਇਆ, ਇੱਕ ਮਿੰਟ। ਚਲੋ ਬ੍ਰੋ, ਹੁਣ ਆਪਣੇ ਯਾਰ ਸੀਰੇ ਨੂੰ ਲਿਆਈਏ ਆਪਾਂ ਚੱਲ ਕੇ। ਚਲੋ ਸੀਰਾ ਜੀ, ਹੋ ਗਏ ਕਾਇਮ? ਚੱਲ ਗਏ? ਚਲੋ ਬਈ, ਦਵਣੀ ਆਇਆ, ਚੱਲ ਗਏ। ਐ ਚੱਕ।
ਮੈਂ ਝੋਲੇ ਚੱਕਦਾ, ਤੰਨ ਪਏ ਝੋਲੇ, ਹਾਂ।
ਜਾ ਯਾਰ।
ਕਿਵੇਂ, ਕੀ ਹੋ ਗਿਆ?
ਸੀਰੇ, ਇੱਕ ਵਾਰੀ। ਸੀਰੇ, ਸੀਰੇ, ਇੱਕ ਵਾਰੀ।
ਜਾ ਯਾਰ।
ਕਰਦਾ ਨਹੀਂ ਇਹ ਕੰਮ।
ਮੈਂ ਨਹੀਂ ਕਰਦਾ।
1-2 ਮਿੰਟ ਲੱਗਣਗੇ ਮੁੰਡੇ ਨਾਲ।
ਆ ਯਾਰ, ਚੱਲਦਾ, ਮੈਂ ਤਾਂ ਇੰਜ ਚੱਲਦਾ।
ਆਇਆ ਓਏ, ਆਇਆ ਓਏ, ਆਇਆ ਯਾਰ ਸੀਰੇ, ਉਹੀ ਗੱਲ ਤੇਰੀ, ਕਿਉਂ ਯਾਰ ਜਾਣ ਕੇ ਪੰਗੇ ਲਈ ਜਾਂਦੇ ਬ੍ਰੋ, ਜਸਟ ਕਿਡਿੰਗ। ਹਾਂਜੀ ਮੇਰੇ ਵੀਰੋ, ਆ ਗਏ ਸੀ ਜੀ ਇੱਧਰਲੇ ਘਰੇ, ਰੋਟੀ ਰੂਟੀ ਖਾ ਕੇ, ਵੀਡੀਓ ਵਗੈਰਾ ਅਪਲੋਡ ਕਰਕੇ। ਤੇ ਇੱਧਰ ਕਾਫੀ ਆਹ ਬਰਫ਼ ਵਾਲੇ ਹਨਾ ਡੋਂਗੇ ਜਿਹੇ ਖਾਲੀ ਇਕੱਠੇ ਹੋ ਗਏ ਸੀ। ਚੱਕਰ ਕੀ ਆ ਵੀ ਦੋ ਤਿੰਨ ਵਾਰੀ ਬਰਫ਼ ਲਿਆਂਦੀ ਸੀ ਤੇ ਮੁੜ ਕੇ ਮੋੜ ਕੇ ਲਿਆ ਨਹੀਂ। ਹੁਣ ਵੀ ਮੈਂ ਇਹਨਾਂ 'ਚ ਬਰਫ਼ ਹੀ ਪਾਉਣ ਆਇਆ ਸੀ ਆਪਣੇ ਕੈਂਪਰ 'ਚ। ਵਾਹ, ਫੋਨ ਡਿੱਗਦਾ ਡਿੱਗਦਾ ਬਚ ਗਿਆ। ਠੀਕ ਹੈ, ਇੱਕ ਤਾਂ ਕੈਂਪਰ 'ਚ ਬਰਫ਼ ਪਾਉਣ ਆਇਆ ਸੀ, ਇੱਕ ਮੈਂ ਜਿੰਨੇ ਖਾਲੀ ਪਏ ਹਨਾ ਇਹ ਲੈ ਚੱਕ ਕੇ। ਤੇ ਬਸ ਯਾਰ ਨਾ ਥੱਕੇ ਜਿਹੇ ਪਏ ਆ ਹਨਾ, ਮੇਰੀ ਤਾਂ ਐਂ ਸੀ ਵਲੌਗ ਦੀ ਐਡੀਟਿੰਗ ਕਰਕੇ ਸੌਂ ਜਾਈਏ, ਨਹਾਉਣ ਨੂਣ ਦਾ ਕੱਲ੍ਹ ਨੂੰ ਵੇਖਾਂਗੇ, ਜੀ ਨਹੀਂ ਕਰਦਾ ਸਹੀ ਦੱਸਾਂ ਨਹਾਉਣ ਨੂੰ। ਸੱਚ ਆਹ ਕੋਈ ਉਹ ਦਾਣੇ ਰਹਿੰਦਾ ਕਬੂਤਰਾਂ ਨੂੰ ਪਾਉਣ ਵਾਲੇ। ਲਓ ਜੀ, ਤੇ ਇੱਧਰ ਇਹਨਾਂ ਨੂੰ ਪਾ ਦਈਏ ਦਾਣੇ ਬਈ ਨਾਲ ਦੀ ਨਾਲ। ਇੱਕ ਮਿੰਟ ਯਾਰ, ਪਹਿਲਾਂ ਤਾਂ ਇਹਨੂੰ ਕਰ ਦਈਏ ਸਾਫ਼, ਸਾਫ਼ ਤੋਂ ਬਾਅਦ ਵੀ ਇੱਕ ਪਾਸੇ ਕੱਢ ਦਈਏ ਦਾਣੇ ਦੂਣੇ, ਉਹਦੀ ਨਵੇਂ ਦਾਣੇ ਕਰ ਦਈਏ ਐਡ ਤੇ ਪਾਣੀ ਪਾ ਦਈਏ। ਤੇ ਇੱਧਰ ਪਾ ਦਈਏ ਬ੍ਰੋ ਵਾਟਰ, ਕੱਲ੍ਹ ਦਾ ਨਹੀਂ ਪਾਇਆ ਮੈਨੂੰ ਲੱਗਦਾ ਸ਼ਾਇਦ ਹਨਾ। ਤੇ ਹੈਂ, ਕਾਫੀ ਪੈ ਗਿਆ। ਚਲੋ ਭਰ ਗਏ ਇਹਨਾਂ ਨੂੰ। ਓਕੇ ਹੋ ਗਈ ਰਿਪੋਰਟ ਬਾਈ, ਬਸ। ਚੱਲੀਏ ਉਧਰਲੇ ਘਰੇ। ਹਾਂਜੀ ਬਾਬਿਓ, ਤੇ ਓਕੇ ਬਾਈ, ਬਸ ਰਿਪੋਰਟਾਂ ਹਨਾ ਕਰ ਲਈ ਵਲੌਗ ਦੀ ਐਂਡਿੰਗ, ਘਰੇ ਜਾ ਆਇਆ ਮੈਂ ਤੇ ਮਾੜਾ ਮੋਟਾ ਮੂੰਹ ਹੱਥ ਧੋ ਲਿਆ। ਸਹੀ ਦੱਸਾਂ ਨਾ, ਸਰੀਰ ਟੁੱਟੀ ਜਾਂਦਾ, ਨੀਂਦ ਜਿਹੀ ਬੜੀ ਆ ਜਾਂਦੀ ਹੈ ਨਾ, ਜੀ ਨਹੀਂ ਕਰਦਾ ਨਹਾਉਣ ਦਾ, ਤੁਹਾਨੂੰ ਪਤਾ, ਸਮਝ ਸਕਦੇ ਹੋ ਮੇਰੀ ਫੀਲਿੰਗ ਨੂੰ। ਤੇ ਇੱਧਰ ਬਸ ਆਹ ਪੱਖਾ ਪੁੱਖਾ ਲਾਇਆ ਕਰਾਂ ਮੈਂ, ਮੰਨ ਕੇ ਚੱਲ ਜੇ ਕੋਈ ਅੱਧਾ ਘੰਟਾ 20 ਮਿੰਟ ਫੋਨ ਦੇਖਣਾ ਹੋਇਆ ਤਾਂ ਹਨਾ, ਦੇਖ ਕੇ ਫੋਨ ਤੇ ਇੱਧਰੋਂ ਜ਼ੈਡ ਸਿਕਿਉਰਿਟੀ ਲਾ ਕੇ ਜਿੰਦੇ ਕੁੰਡੇ ਤੇ ਬਸ ਉਧਰਲੇ ਘਰੇ ਆ ਕੇ ਸੌਂ ਜਾਊਂਗਾ। ਤੇ ਅਸਲ ਵਿੱਚ ਜਾਣਾ ਹੀ ਯਾਰ ਮੈਂ ਜਿੰਦੇ ਕੁੰਡੇ ਲਾ ਕੇ ਉਧਰ ਹਨਾ, ਮੈਂ ਫੋਨ ਪੱਖੇ ਪੁੱਖੇ ਕਰਦਾ ਬੰਦ ਮੈਂ। ਤੇ ਓਕੇ ਆ ਵੀ ਰਿਪੋਰਟਾਂ ਬਸ, ਤੇ ਕੱਲ੍ਹ ਨੂੰ ਮਿਲਦੇ ਆ ਹਨਾ। ਤੇ ਜਿਹੜੀਆਂ ਜੋੜੀਆਂ ਰਹਿ ਕਰ ਗਈਆਂ ਉਹ ਲਾਵਾਂਗੇ, ਨਾਲੇ ਸਮਾਨ ਲਿਆਵਾਂਗੇ ਸਾਰਾ, ਜਾਲ ਤੇ ਖੁਰਾਕ, ਸਾਰਾ ਕੰਮ ਕਰਾਂਗੇ ਕੁੱਲ ਮਿਲਾ ਕੇ ਹਨਾ। ਤੇ ਸਾਰੇ ਕੰਮ ਇਹ ਨਿਬੇੜ ਕੇ ਪਹਿਲਾਂ, ਉਦੋਂ ਬਾਅਦ ਆਪਦੇ ਹੇਅਰ ਹੂਰ ਸਟਾਈਲ ਜਾਂ ਮਾੜਾ ਮੋਟਾ ਕੋਈ ਹਾਲਾਤ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਚਲੋ ਠੀਕ ਆ ਹਨਾ ਵੀ, ਓਕੇ ਆ ਬਸ। ਜੇ ਵਧੀਆ ਲੱਗਦੀ ਹੈ ਵੀਡੀਓ ਹਨਾ ਤਾਂ ਲਾਈਕ ਕਮੈਂਟ ਦਾ ਵੈਸੇ ਆਪਾਂ ਕਿਹਾ ਨਹੀਂ ਕਦੇ ਹਨਾ। ਬਸ ਠੀਕ ਆ ਯਾਰ, ਬਸ ਐਂ ਪਿਆਰ ਕਰਦੇ ਰਹੋ। ਜਿਹਨਾਂ ਨੂੰ ਵੀਡੀਓ ਵਧੀਆ ਲੱਗਦੀ, ਗੱਲ ਮੁੱਕੀ ਰਾਂਦਗੀ, ਵਧੀਆ ਵਧੀਆ ਕਮੈਂਟ ਕਰ ਦਿਆ ਕਰੋ, ਠੀਕ ਹੈ ਕਿ ਨਹੀਂ? ਕਰੋ ਸਪੋਰਟ ਤੇ ਧੰਨਵਾਦ ਆ ਵੀ ਸਾਰਿਆਂ ਦਾ ਹਨਾ, ਜਿੰਨਾ ਵੀ ਭਰਾ ਆਪਾਂ ਨੂੰ ਚਾਹੁੰਦੇ ਕਰਦੇ ਆ ਹਨਾ। ਤੇ ਓਕੇ ਬਈ, okay, bye bye, good night, ਸੌਂ ਜਾਓ।